ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ। ਫਿਰੋਜ਼ਸ਼ਾਹ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਅਲੱਗ-ਅਲੱਗ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਸਮਾਪਤ ਹੋਈ। ਠਾਠਾ ਮਾਰਦਾ ਕੱਠ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਕਿ ਇਸ ਵਾਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਹੀ ਜਿੱਤਾਂਗੇ। ਤਸਵੀਰਾਂ ਤੁਹਾਨੂੰ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਦਿਖਾ ਰਹੇ ਹਾਂ। ਜ਼ਿਲ੍ਹਾ ਫਿਰੋਜ਼ਪੁਰ ਤੋਂ ਪੱਤਰਕਾਰ ਸੋਨੂ ਅਟਵਾਲ ਦੀ ਇੱਕ ਖਾਸ ਰਿਪੋਰਟ।
ਹਰ ਜਗ੍ਹਾ ਤੇ ਪੜਾਅ ਵੱਧ ਰਹੇ ਹੈ, ਆਪਣਾ ਜੋਸ਼ ਵੱਧ ਰਿਹਾ ਹੈ। ਐਨ ਲੱਗਦਾ ਹੈ, ਜਿਸ ਤਰੀਕੇ ਨਾਲ ਆਪਾਂ ਲੱਗੇ ਆ, ਮੰਨ ਲਾ ਦੋ ਮਹੀਨੇ ਬਾਅਦ ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਦੇ ਹੱਥ 'ਚ ਹੋਣਗੀਆਂ। ਸੋ ਸਾਰੇ ਵਰਕਰਾਂ ਦਾ, ਜਿੰਦੂ ਜੀ ਦਾ, ਉਹਨਾਂ ਬੇਟੇ ਦਾ, ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ। ਤੇ ਚਲੋ ਆਪਾਂ ਤੇ ਦੇਖੋ ਯਾਤਰਾ ਆ, ਦੇਖੋ ਗਰੀਬ ਆ, ਗਰੀਬ ਜਨਤਾ ਦੇ ਬਿੱਲ ਆਏ ਪਏ ਆ, ਕਿਸੇ ਪੰਜਾਹ ਹਜ਼ਾਰ ਦਾ, ਕਿਸੇ ਦਾ ਸੱਠ ਹਜ਼ਾਰ ਦਾ।
ਬੋਲੋ ਯਾਰ।
ਆ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਝੂਠ ਬੋਲ ਕੇ ਆਪਣੇ ਪੰਜਾਬ ਵਿੱਚ ਕਾਬਜ ਹੋ ਗਏ ਆ ਤੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਅਕਾਲੀ ਦਲ ਕੱਲ ਤੁਹਾਡੀ ਖੇਤਰੀ ਪਾਰਟੀ ਹੈ, ਤੁਹਾਡੀ ਆਪਣੀ ਪਾਰਟੀ ਹੈ, ਕੌਮ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਤੇ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਲੁੱਟਣ ਵਾਸਤੇ ਆਉਂਦੀਆਂ, ਉਹ ਇਕੱਠੇ ਹੋ ਕੇ ਇਹਨਾਂ ਲੁਟੇਰਿਆਂ ਨੂੰ ਭਜਾਈਏ ਤੇ ਵਾਪਸ ਪੰਜਾਬ ਵਿੱਚ ਤੁਹਾਡਾ ਆਪਣਾ ਪਿੰਡਾਂ ਦਾ ਰਾਜ ਲੈ ਕੇ ਆਈਏ, ਤੁਹਾਡਾ ਆਪਣਾ ਰਾਜ ਲੈ ਕੇ ਆਈਏ।
ਇੱਥੇ ਰਹਿ ਹੁਣ।
Hello hello.
ਮੈਂ ਧੰਨਵਾਦ ਕਰਦਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਦਿਹਾਤੀ ਏਰੀਏ ਦੇ ਸਮੁੱਚੀ ਲੀਡਰਸ਼ਿਪ ਨੂੰ। ਹੁਣ ਮੈਂ
ਪੰਜਾਬੀਓ ਪੰਜਾਬ ਬਚਾ ਲਓ, ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ।
ਸਾਡੇ ਸ਼੍ਰੋਮਣੀ ਅਕਾਲੀ ਦਲ ਵੇਲੇ ਸਾਨੂੰ ਜਿਮ ਪ੍ਰੋਵਾਈਡ ਕਰਾਈ ਗਈ ਸੀ ਪਿੰਡ ਦੇ ਵਿੱਚ। ਹੁਣ ਇੰਨਾ ਬੁਰਾ ਹਾਲ ਹੈ ਸਾਡੇ ਪਿੰਡ, ਨਸ਼ਾ ਇੰਨਾ ਜ਼ਿਆਦਾ ਕਰਮੋਂ ਵਾਲੇ ਵਿੱਚ, ਸਾਡੀ ਸਾਰੀ ਜਿਮ ਚੋਰੀ ਕਰਕੇ ਲੈ ਗਏ ਆ। ਅਸੀਂ ਬਕਾਇਦਾ ਐਮਐਲਏ ਸਾਹਿਬ ਨੂੰ ਅਖਬਾਰ 'ਚ ਵੀ ਖਬਰਾਂ ਲਵਾਈਆਂ, ਬਕਾਇਦਾ ਥਾਣੇ ਦੇ ਵਿੱਚ ਵੀ ਦਰਖਾਸਤ ਦੇ ਕੇ ਆਏ ਆ। ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਪਿੰਡ ਦੇ ਸਾਰੇ ਯੂਥ ਦੇ ਮੁੰਡੇ ਜਿਹੜੇ ਇੰਨੇ ਕੁ ਇੱਥੇ ਆਏ ਹੋਏ ਆ ਸਾਰੇ।
ਆਹ ਝਾੜੂ ਵਾਲੇ ਨੇ ਨਸ਼ਾ ਘਰ ਘਰ।
ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ, ਸਰਦਾਰ ਸੁਖਬੀਰ।
ਆਪਣੇ ਆਪ ਸਾਈਡ ਤੇ।